ਜੀ, ਜਨਮ ਦਿਨ ਤਾਂ ਇੱਕ ਬਹਾਨਾ ਹੈ, ਸਮਾਜ ਸੇਵਾ ਦਾ ਕੋਈ ਨਾ ਕੋਈ ਕਾਰਜ ਚਾਹੀਦਾ ਸਾਨੂੰ ਔਰ ਕਰਦੇ ਰਹਿੰਦੇ ਆ, ਕਰਦੇ ਰਵਾਂਗੇ ਜਦ ਤੱਕ ਉਸ ਪ੍ਰਮਾਤਮਾ ਦੀ ਇੱਛਾ ਹੋਊਗੀ। Blood Camp ਲੱਗਿਆ ਜਿੱਥੇ ਲਗਭਗ ਦੋ ਸੌ ਬੰਦਾ ਬਲੱਡ ਦੇ ਕੇ ਜਾ ਰਿਹਾ ਹੈ। ਉਹ ਵਿਕਲਾਂਗ ਲੋਕ ਜਿਨ੍ਹਾਂ ਨੂੰ ਪੈਰਾਂ ਤੋਂ ਚੱਲਣ ਦੀ ਸਮੱਸਿਆ ਸੀਗੀ, ਅੱਜ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ। ਵਿਧਵਾ ਔਰਤਾਂ ਲਈ ਰਾਸ਼ਨ ਦੀ ਸੁਵਿਧਾ ਰੱਖੀ ਗਈ ਹੈ।
ਇਹ ਸਭ ਕੁਝ ਉੱਦਾਂ ਵੀ ਚੱਲਦਾ ਰਹਿੰਦਾ, ਇਹ ਸਿਰਫ ਅੱਜ ਜਨਮ ਦਿਨ ਕਰਕੇ ਕਰ?
ਜੀ ਜੀ ਜਨਮ ਦਿਨ ਕਰਕੇ ਵੀ ਤੇ ਚਲੋ ਜਨਮ ਦਿਨ ਇੱਕ ਬਹਾਨਾ ਹੈ, ਲੇਕਿਨ ਹਰ ਮਹੀਨੇ ਲਗਭਗ ਡੇਢ ਸੌ ਔਰਤਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ, ਬੱਚਿਆਂ ਨੂੰ ਸਕੂਲ ਫੀਸ ਦਿੱਤੀ ਜਾਂਦੀ ਹੈ। ਪਰਪਸ ਕੀ ਹੈ? ਕਿਸੇ ਨਾ ਕਿਸੇ ਰੂਪ ਦੇ ਵਿੱਚ ਪਬਲਿਕ ਦੀ ਸੇਵਾ।
ਅੱਜ ਸਭ ਤੋਂ ਪਹਿਲਾਂ ਰਕਤਦਾਨ ਦੀ ਤੁਸੀਂ ਗੱਲ ਕੀਤੀ। ਰਕਤਦਾਨ ਇੱਕ ਇਸ ਤਰ੍ਹਾਂ ਦਾ ਦਾਨ ਹੈਗਾ ਜੀ ਕਿ ਰਕਤਦਾਨ ਕਰਨ ਵਾਲਾ ਸਿਰਫ ਦਾਨੀ ਨਹੀਂ, ਉਹ ਜੀਵਨ ਦਾਨੀ ਬਣ ਜਾਂਦਾ ਹੈਗਾ। ਇੱਥੇ ਜਗ੍ਹਾ ਹੈਗੇ, ਇੱਥੇ ਕਿਸੇ ਦਾ ਧਰਮ, ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ ਔਰ ਕਿਸੇ ਨੂੰ ਕੁਝ ਪਿਆਰ ਦੇਣ ਤੋਂ ਪਹਿਲਾਂ ਵੀ ਸੋਚਿਆ ਨਹੀਂ ਜਾਂਦਾ ਇਹ ਕੌਣ ਬੰਦਾ ਹੈਗਾ। ਇਹ ਜੀਵਨ ਦੇ ਵਿੱਚ ਅਸਲ ਕਮਾਈ ਇਹੀ ਹੈ। ਇਹੀ ਅ, ਜੋ ਅਸੀਂ ਚਾਹਾਂਗੇ ਕਿ ਬਾਬਾ ਜੀ ਦੇ ਜੀਵਨ ਨੂੰ ਹੋਰ ਉੱਚਾ ਕਰਨ ਔਰ ਉਹਨਾਂ ਨੂੰ ਉਹਨਾਂ ਦਾ ਸਵਾਸਥ ਵਧੇ, ਉਹਨਾਂ ਦੀ ਲੰਬੀ ਉਮਰ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਬੰਟੀ ਬਾਬਾ ਜੀ ਦੇ ਜਨਮ ਦਿਹਾੜੇ ਤੇ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪ੍ਰੇਮ ਧਾਮ ਕਾਕੋਵਾਲ ਰੋਡ ਤੇ, ਜਿੱਥੇ ਕਿ ਉਹਨਾਂ ਜਿਹੜਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਇਸ ਦੇ ਚੱਲਦੇ ਹੋਏ ਉਹਨਾਂ ਨੇ ਖੂਨਦਾਨ ਕੈਂਪ ਵੀ ਲਗਾਇਆ ਹੈ। ਤੇ ਇਸੇ ਦੇ ਚੱਲਦੇ ਹੋਏ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ ਕਿ ਟਰਾਈਸਾਈਕਲ ਵੀ ਅ, ਜਿਹੜੇ ਕੀ ਹੈ ਗਿਫਟ ਦਿੱਤੇ ਜਾ ਰਹੇ ਜਿਹੜੇ ਵਿਕਲਾਂਗ ਲੋਕ ਨੇ, ਤੇ ਇਸ ਦੇ ਨਾਲ ਹੀ ਜਿਹੜਾ ਕਿ ਗਰੀਬ ਪਰਿਵਾਰ ਨੇ, ਜਿਹੜੇ ਵਿਧਵਾ ਲੇਡੀਜ਼ ਨੇ, ਉਹਨਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਏਗਾ। ਇਹ ਵੀ ਇਹਨਾਂ ਦੇ ਜਿਹੜਾ ਜਨਮ ਦਿਹਾੜੇ ਤੇ ਇਹਨਾਂ ਨੇ ਇੱਕ ਬਹੁਤ ਵਧੀਆ ਸਟੈਪ ਲਿਆ। ਆਪਾਂ ਤੁਹਾਨੂੰ ਬੰਟੀ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਤੇ ਵੀ ਇਹ ਜਿਹੜਾ ਕੈਂਪ ਆ ਕਿੰਨੀ ਦੇਰ ਤੋਂ ਚੱਲਦਾ ਆ ਰਿਹਾ ਤੇ ਇਨ ਫਿਊਚਰ ਇਹਦਾ ਕੀ ਰਹੇਗਾ। ਸਾਡੇ ਨਾਲ ਬੰਟੀ ਬਾਬਾ ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਜੈ ਸਾਈਂ ਜੀ।
ਜੈ ਜੀ।
ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਤੇ ਅਹ, ਸਾਈਂ ਜੀ, ਸਾਨੂੰ ਦੱਸੋ ਵੀ ਅੱਜ ਜਨਮ ਦਿਹਾੜੇ ਦੇ ਮੌਕੇ ਤੇ Blood Camp ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ ਸੰਗ?
ਜੀ, ਜਨਮ ਦਿਨ ਤਾਂ ਇੱਕ ਬਹਾਨਾ ਹੈ, ਸਮਾਜ ਸੇਵਾ ਦਾ ਕੋਈ ਨਾ ਕੋਈ ਕਾਰਜ ਚਾਹੀਦਾ ਸਾਨੂੰ ਔਰ ਕਰਦੇ ਰਹਿੰਦੇ ਆ, ਕਰਦੇ ਰਵਾਂਗੇ ਜਦ ਤੱਕ ਉਸ ਪ੍ਰਮਾਤਮਾ ਦੀ ਇੱਛਾ ਹੋਊਗੀ।
ਹਾਂਜੀ। ਹੂੰ।
ਔਰ ਅੱਜ ਬਲੱਡ ਡੋਨੇਟ ਕੈਂਪ ਲੱਗਿਆ ਜਿੱਥੇ ਲਗਭਗ ਦੋ ਸੌ ਬੰਦਾ ਬਲੱਡ ਦੇ ਕੇ ਜਾ ਰਿਹਾ ਹੈ। ਉਹ ਵਿਕਲਾਂਗ ਲੋਕ ਜਿਨ੍ਹਾਂ ਨੂੰ ਪੈਰਾਂ ਤੋਂ ਚੱਲਣ ਦੀ ਸਮੱਸਿਆ ਸੀਗੀ, ਅੱਜ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ, ਵੀਲਚੇਅਰ ਦਿੱਤੀਆਂ ਜਾ ਰਹੀਆਂ ਨੇ। ਉਹ ਲੋਕ ਜਿਹੜੇ ਕੰਨਾਂ ਤੋਂ ਸੁਣਨ ਤੋਂ ਅਸਮਰਥ ਸੀਗੇ, ਉਹਨਾਂ ਨੂੰ ਅੱਜ ਕੰਨਾਂ ਦੀਆਂ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ। ਹਾਂ, ਵਿਧਵਾ ਔਰਤਾਂ ਲਈ ਰਾਸ਼ਨ ਦੀ ਸੁਵਿਧਾ ਰੱਖੀ ਗਈ ਹੈ। ਰਾਤ ਨੂੰ ਸੂਫੀ ਮਹਿਫਲ ਦਾ ਆਯੋਜਨ ਹੋ ਰਿਹਾ ਹੈ। ਪਰਪਸ ਕੀ ਹੈ? ਕਿਸੇ ਨਾ ਕਿਸੇ ਰੂਪ ਦੇ ਵਿੱਚ ਪਬਲਿਕ ਦੀ ਸੇਵਾ।
ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਜਿਹੜਾ Blood Camp ਹੋ ਗਿਆ, ਜਿਹੜਾ ਰਾਸ਼ਨ ਦਾਨ ਹੋ ਗਿਆ, ਇਹ ਸਭ ਕੁਝ ਉੱਦਾਂ ਵੀ ਚੱਲਦਾ ਰਹਿੰਦਾ, ਇਹ ਸਿਰਫ ਅੱਜ ਜਨਮ ਦਿਨ ਕਰਕੇ ਕਰ?
ਜੀ ਜੀ ਜਨਮ ਦਿਨ ਕਰਕੇ ਵੀ ਤੇ ਚਲੋ ਜਨਮ ਦਿਨ ਇੱਕ ਬਹਾਨਾ ਹੈ, ਲੇਕਿਨ ਹਰ ਮਹੀਨੇ ਲਗਭਗ ਡੇਢ ਸੌ ਔਰਤਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ, ਬੱਚਿਆਂ ਨੂੰ ਸਕੂਲ ਫੀਸ ਦਿੱਤੀ ਜਾਂਦੀ ਹੈ।
ਤੇ ਅਹ, ਜਿਹੜਾ ਆਪਾਂ ਧਾਮ ਆ, ਪ੍ਰੇਮ ਧਾਮ, ਨਾਮ ਬਹੁਤ ਸੋਹਣਾ, ਪ੍ਰੇਮ ਜਿਹਦੇ ਨਾਮ ਦੇ ਵਿੱਚ ਹੀ ਪ੍ਰੇਮ ਹੈ।
ਜਿਸ ਚੀਜ਼ ਦਾ ਜਿਸ ਚੀਜ਼ ਦਾ ਨਾਮ ਹੀ ਪ੍ਰੇਮ ਹੈ, जहां पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम।
ਹੂੰ।
ਕਾਕੋਵਾਲ ਰੋਡ ਪਹਿਲਾਂ ਬਹੁਤ ਪਿਛਲੀ ਪਿਛੜੀ ਜਿਹੜੀ ਰੋਡ ਮੰਨੀ ਜਾਂਦੀ ਹੁੰਦੀ ਸੀ, ਕੋਈ ਲੋਕੀ ਆਉਣ ਤੋਂ ਵੀ ਕਤਰਾਉਂਦੇ ਹੁੰਦੇ ਸੀ ਇਸ ਰੋਡ ਤੇ, ਪਰ ਹੁਣ ਜਦ ਦਾ ਪ੍ਰੇਮ ਧਾਮ ਬਣਿਆ ਤੇ ਉਸ ਤੋਂ ਬਾਅਦ ਲਹਿਰਾਂ ਬਹਿਰਾਂ ਨੇ ਇਸ ਰੋਡ ਤੇ।
ਜੀ ਬਿਲਕੁਲ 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 ਬਿਲਕੁਲ। ਅੱਜ ਤੋਂ ਜੇ ਪੰਦਰਾਂ ਸਾਲ ਪਹਿਲਾਂ ਕਹੀਏ ਕਾਕੂਆ ਰੋਡ ਨੂੰ ਲੋਕ ਨਹੀਂ ਜਾਣਦੇ ਸੀਗੇ, ਲੇਕਿਨ ਅੱਜ ਪ੍ਰੇਮ ਧਾਮ ਦੇ ਨਾਮ ਨਾਲ ਕਾਕੂਆ ਰੋਡ ਨੂੰ ਪੂਰੇ ਹਿੰਦੁਸਤਾਨ ਜਾਣਿਆ ਜਾਂਦਾ ਹੈ। ਮੇਰੇ ਲਈ ਇਹ ਗਰਵ ਦੀ ਗੱਲ ਹੈ ਕਿ ਮੇਰਾ ਸਾਰਾ ਪਰਿਵਾਰ ਜਿੰਨੇ ਪ੍ਰੇਮ ਧਾਮ ਦੇ ਸੇਵਾਦਾਰ ਹੈ, ਮੇਰੇ ਇਕੱਲੇ ਦੇ ਵੱਸ ਦਾ ਕੰਮ ਨਹੀਂ ਹੈਗਾ। ਮੇਰੇ ਪ੍ਰੇਮ ਧਾਮ ਦੇ ਜਿੰਨੇ ਸੇਵਾਦਾਰ ਨੇ, ਸਾਡੇ ਦੀਪਕ ਮਨਚੰਦਾ ਜੀ, ਗੋਪਾਲ ਬਾਬਾ ਜੀ, ਅੰਸ਼ ਬਾਬਾ ਜੀ, ਲਲਿਤ ਗੋਇਲ, ਰੋਹਿਤ ਗੁਪਤਾ, ਹੋਰ ਜਿੰਨੇ ਵਿਨੇ, ਅਮਿਤ ਧਰਮਕੋਟੀ, ਅਟਵਾਲ ਜੀ, ਜਿੰਨੇ ਸਾਰੇ ਇੱਥੇ ਸੇਵਾਦਾਰ ਖੜੇ ਹੋਏ ਨੇ, ਲਗਭਗ ਮੈਂ ਸਾਰਾ ਨਾਮ ਲੈ ਸਕਦਾ, ਅਜੇ ਜੀ, ਸਾਡੇ ਵਕੀਲ ਸਾਹਿਬ, ਬੜੇ ਸੋਨੂ, ਬੜੇ ਭਾਈ ਸਾਹਿਬ ਰਵੀ ਗੋਇਲ, ਵਿਨੋਦ ਗੋਇਲ, ਸਾਰੇ ਆਏ ਹੋਏ ਨੇ। ਮੈਂ ਸਭ ਦੇ ਸਹਿਯੋਗ ਨਾਲ ਹੀ ਇਸ ਬੜੇ ਕਾਰਜ ਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ।
ਤੇ ਇੱਕ ਨਾ ਵੀ ਬੜੀ ਗੱਲ ਮੰਨੀ ਜਾਂਦੀ ਹੈ ਵੀ ਕਿ ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ।
ਜੀ ਬਿਲਕੁਲ, ਪ੍ਰੇਮ ਧਾਮ ਇੱਕ ਐਸਾ ਦਰਬਾਰ ਹੈ ਜਿੱਥੇ ਤੱਕ ਮੇਰਾ ਖਿਆਲ ਹੈ punjab ਦਾ ਇੱਕ ਦਰਬਾਰ ਹੈ ਕਿ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਸਿੰਗਲ ਪਰਸਨ ਵਰਲਡ ਚੋਂ, ਹਿੰਦੁਸਤਾਨ ਚੋਂ, punjab ਚੋਂ, ਲੁਧਿਆਣੇ ਚੋਂ ਸਾਬਿਤ ਨਹੀਂ ਕਰ ਸਕਦਾ ਮੈंने ਕਿਸੇ ਰੂਪ ਦੇ ਵਿੱਚ ਕਿਸੇ ਤੋਂ ਪੈਸਾ ਲਿਆ ਹੋਵੇ। ਜੀ ਸੰਗਤਾਂ ਨੂੰ, ਜੋ ਪ੍ਰੇਮਧਾਮ ਨੂੰ ਪਿਆਰ ਕਰਨ ਵਾਲੇ ਹੈ, ਮੈਨੂੰ ਪਿਆਰ ਕਰਨ ਵਾਲੇ, ਦਰਬਾਰ ਨਾਲ ਜੁੜੇ ਹੈ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ, ਕਿਉਂਕਿ ਹਿੰਦੁਸਤਾਨ ਦੇ ਹਰ ਕੋਨੇ ਤੋਂ ਸੰਗਤ ਇੱਥੇ ਜੁੜੀ ਹੋਈ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਆਪਣੇ ਆਪਣੇ ਸ਼ਹਿਰ ਦੇ ਵਿੱਚ ਹੀ ਜਿੱਥੇ ਜਿੱਥੇ ਤੁਸੀਂ ਰਹਿ ਰਹੇ ਹੋ, ਉੱਥੇ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੰਗਤ ਦੀ ਸੇਵਾ ਕਰੋ।
ਤਾਂ ਬਾਬਾ ਜੀ, ਬਾਈ ਜੀ, ਆਪਣਾ ਪਹੁੰਚਿਆ ਰਕਤਦਾਨ ਕੈਂਪ ਦੇ ਉੱਤੇ, ਕਿੱਦਾਂ ਦਾ ਲੱਗ ਰਿਹਾ ਜੀ ਇੱਥੇ?
ਦੇਖੋ ਜੀ, ਰਕਤਦਾਨ ਸਭ ਤੋਂ ਪਹਿਲਾਂ ਪ੍ਰੇਮ ਧਾਮ ਬਾਰੇ ਗੱਲ ਕਰੂੰਗਾ ਕਿ ਇੱਥੇ ਜੋ ਪ੍ਰੇਮ ਬਰਸਦਾ ਦੇਖਿਆ ਹੈਗਾ, ਆਤਮਾ ਪ੍ਰਸੰਨ ਹੋ ਗਈ ਹੈਗੀ ਹੈ ਕਿ ਸੱਚੀ ਇੱਕ ਰੱਬੀ ਨੂਰ ਬਾਬਾ ਜੀ ਦੇ ਚਿਹਰੇ ਤੇ ਹੈਗਾ, ਇੱਕ ਰੱਬੀ ਕਿਰਪਾ ਇੱਥੇ ਦਿਖ ਰਹੀ ਹੈਗੀ ਹੈ। ਔਰ ਉਹਨਾਂ ਦੇ ਸਾਨਿਧ ਦੇ ਵਿੱਚ ਜਿਹੜਾ ਅੱਜ ਸਭ ਤੋਂ ਪਹਿਲਾਂ ਰਕਤਦਾਨ ਦੀ ਤੁਸੀਂ ਗੱਲ ਕੀਤੀ, ਰਕਤਦਾਨ ਇੱਕ ਇਸ ਤਰ੍ਹਾਂ ਦਾ ਦਾਨ ਹੈਗਾ ਜੀ ਕਿ ਰਕਤਦਾਨ ਕਰਨ ਵਾਲਾ ਸਿਰਫ ਦਾਨੀ ਨਹੀਂ, ਉਹ ਜੀਵਨ ਦਾਨੀ ਬਣ ਜਾਂਦਾ ਹੈਗਾ, ਕਿਉਂਕਿ ਰਕਤ ਕਿਸੇ ਵੀ ਤਰ੍ਹਾਂ ਬਣਾਇਆ ਨਹੀਂ ਜਾ ਸਕਦਾ, ਕਿਸੇ ਫੈਕਟਰੀ ਦੇ ਵਿੱਚ ਇਹਦਾ ਉਤਪਾਦਨ ਨਹੀਂ ਕੀਤਾ ਜਾ ਸਕਦਾ। ਲੇਕਿਨ ਇਹ ਦਾਨ ਅਸੀਂ ਇੱਕ ਭਰਾ ਇੱਕ ਦੂਜੇ ਭਰਾ ਨੂੰ, ਇੱਕ ਭਰਾ ਇੱਕ ਦੂਜੀ ਭੈਣ ਨੂੰ ਸਮਝ ਕੇ ਔਰ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਮਾਨਵਤਾ ਰੂਪੀ ਦਾਨ ਹੈਗਾ। ਤੁਹਾਨੂੰ ਨਹੀਂ ਪਤਾ ਕਿ ਅੱਜ ਜਿਸ ਤਰ੍ਹਾਂ ਦੀ ਬਿਮਾਰੀਆਂ, ਕਿਡਨੀ ਦੀ, ਕੈਂਸਰ ਦੀ ਕਈ ਬਿਮਾਰੀਆਂ ਹੋ ਰਹੀਆਂ ਹੈਗੀਆਂ, ਉਹਨਾਂ ਦੇ ਕਾਰਨ ਇੱਕ ਇੱਕ ਬੂੰਦ ਕਿੰਨੀ ਜ਼ਰੂਰੀ ਹੋ ਜਾਂਦੀ ਹੈ ਉਹਨਾਂ ਮਰੀਜ਼ਾਂ ਵਾਸਤੇ ਐਮਰਜੈਂਸੀ ਦੇ ਵਿੱਚ। ਇਹ ਇਸ ਕਰਕੇ ਇਹ ਜਿਹੜਾ ਦਾਨ ਹੈਗਾ, ਪਤਾ ਨਹੀਂ ਕਿ ਇਹਨੇ ਕਿੰਨੀਆਂ ਜ਼ਿੰਦਗੀਆਂ ਬਚਾ ਦੇਣੀਆਂ ਹੈਗੀਆਂ।
ਬਿਲਕੁਲ ਜੀ।
ਔਰ ਇਸ ਕਰਕੇ ਮੈਂ ਕਹੂੰਗਾ ਕਿ ਇਹ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਹੈਗੇ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪ੍ਰੇਮ ਧਾਮ ਦੇ ਨਾਲ ਜੁੜਿਆਂ ਨੂੰ?
ਦੇਖੋ ਜੀ, ਬਾਬਾ ਜੀ ਬਾਰੇ ਚਾਰ ਪੰਜ ਸਾਲ ਪਹਿਲਾਂ ਸੁਣਿਆ ਸੀਗਾ ਤੇ ਆਣਾ ਸ਼ੁਰੂ ਕੀਤਾ ਤੇ ਸਮਝੋ ਬਾਬਾ ਜੀ ਨਾਲ ਇੱਕ ਤਰ੍ਹਾਂ ਦੀ ਮੁਹੱਬਤ ਹੀ ਹੋ ਗਈ ਹੈਗੀ ਹੈ, ਕਿਉਂਕਿ ਇਹ ਇੱਥੇ ਜਗ੍ਹਾ ਹੈਗੀ, ਇੱਥੇ ਕਿਸੇ ਦਾ ਧਰਮ, ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ ਔਰ ਕਿਸੇ ਨੂੰ ਕੁਝ ਪਿਆਰ ਦੇਣ ਤੋਂ ਪਹਿਲਾਂ ਵੀ ਸੋਚਿਆ ਨਹੀਂ ਜਾਂਦਾ ਇਹ ਕੌਣ ਬੰਦਾ ਹੈਗਾ।
ਹਾਂਜੀ। ਹੂੰ।
ਇਹ ਇਸ ਧਾਮ ਦੀ ਸਭ ਤੋਂ ਵੱਡੀ ਗੱਲ ਹੈਗੀ ਹੈ। ਔਰ ਦੇਖੋ ਕਿ ਕਿੱਥੇ ਇੱਕ ਅਸੀਂ ਲੋਕ ਕਹਿੰਦੇ ਆ ਕਿ ਜਨਮ ਦਿਨ ਹੋਵੇ ਤੇ ਲੋਕ ਸਾਡੇ ਕੋਲ ਆਉਣ, ਸਾਨੂੰ ਗਿਫਟ ਦੇਣ, ਤੇ ਅੱਜ ਜਦ ਬਾਬਾ ਜੀ ਦਾ ਜਨਮ ਦਿਨ ਹੈਗਾ, ਉਸ ਉਪਰਾਲੇ ਤੇ ਮਾਨਵਤਾ ਦੀ ਇੰਨੀ ਸੇਵਾ, ਰਕਤਦਾਨ ਹੋ ਰਿਹਾ, ਟਰਾਈਸਾਈਕਲ ਦਿੱਤੇ ਜਾ ਰਹੇ ਹੈਗੇ ਆ ਔਰ ਹਰ ਮਹੀਨੇ ਡੇਢ ਸੌ ਤੋਂ ਦੋ ਸੌ ਵਿਧਵਾ ਔਰਤ, ਉਹ ਵਿਧਵਾ ਮਾਵਾਂ ਜੋ ਅਸਹਾਇ ਹੈਗੀ ਹੈ, ਉਹਨਾਂ ਦੀ ਸਹਾਇਤਾ ਰਾਸ਼ਨ ਦੇ ਕੇ ਕੀਤੀ ਜਾ ਰਹੀ ਹੈਗੀ ਹੈ। ਇਹ ਜੀਵਨ ਦੇ ਵਿੱਚ ਅਸਲ ਕਮਾਈ ਇਹੀ ਹੈ, ਇਹੀ ਜੋ ਅਸੀਂ ਚਾਹਾਂਗੇ ਕਿ ਬਾਬਾ ਜੀ ਦੇ ਜੀਵਨ ਨੂੰ ਹੋਰ ਉੱਚਾ ਕਰਨ ਔਰ ਉਹਨਾਂ ਨੂੰ ਉਹਨਾਂ ਦਾ ਸਵਸਥ ਵਧੇ, ਉਹਨਾਂ ਦੀ ਲੰਬੀ ਉਮਰ ਹੋਵੇ ਔਰ ਇਹ ਆਪਣੇ ਆਪ ਦੇ ਵਿੱਚ ਧਾਮ ਇੱਕ ਨਵਾਂ ਆਯਾਮ ਸਥਾਪਿਤ ਕਰ ਚੁੱਕਾ।
ਜਨਮ ਦਿਨ ਦੇ ਮੌਕੇ ਤੁਸੀਂ ਆਪ ਵੀ ਬਲੱਡ ਡੋਨੇਟ ਕਰ ਰਹੇ ਹੋ ਜਾਂ ਨਹੀਂ ਕਰ ਰਹੇ?
ਦੇਖੋ ਜੀ, ਅਸੀਂ ਥੋੜੀ ਦੇਰ, ਐਕਚੁਅਲੀ ਤਿੰਨ ਮਹੀਨੇ ਦਾ ਇੱਕ ਸਾਈਕਲ ਹੁੰਦਾ ਹੈ ਤੇ ਰਕਤਦਾਨ ਸਾਡੇ ਪੰਜਾਬ ਕੇਸਰੀ ਦੇ ਸ਼੍ਰੀ ਦਿਨੇਸ਼ ਸੋਨੂ ਜੀ ਹੈਗੇ ਆ, ਉਹਨਾਂ ਦੀ ਟੀਮ ਤੋਂ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਪਿਛਲੇ ਮਹੀਨੇ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਸੀਗੇ। ਇੱਕੋ ਟਾਈਮ ਗੈਪ ਹੁੰਦਾ, ਉਹ ਤਿੰਨ ਮਹੀਨੇ ਤੋਂ ਪਹਿਲਾਂ ਕੀਤਾ ਜਾ ਨਹੀਂ ਸਕਦਾ ਇਸ ਕਰਕੇ।
ਹਾਂਜੀ ਹਾਂਜੀ ਠੀਕ। ਤਾਂ ਉਹ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ, ਖੂਨਦਾਨ ਕਰ ਰਹੇ ਨੇ, ਤੇ ਪੁੱਛਦੇ ਹਾਂ ਵੀ ਕਿੱਦਾਂ ਦਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਖੂਨਦਾਨ ਕਰਨ ਆਏ ਹੋ, ਕਿੱਦਾਂ ਦਾ ਲੱਗ ਰਿਹਾ ਜੀ?
ਵਧੀਆ ਲੱਗ ਰਿਹਾ ਜੀ, ਕਿਸੇ ਜ਼ਰੂਰਤ ਦੇ ਕੰਮ ਆਉਂਦੇ ਕੰਮ ਆ ਰਿਹਾ ਤੁਹਾਨੂੰ, ਹੋਰ ਕੀ ਸਾਨੂੰ ਚਾਹੀਦਾ।
ਹੂੰ
ਕਿਸੇ ਦੇ ਕੰਮ ਆਈਏ ਤਾਂ ਹੋਰ ਤੋਂ ਬੈਟਰ ਕੋਈ ਵੈਸੇ ਗੱਲ ਨਹੀਂ ਹੈਗੀ।
ਤੇ ਅੱਜ ਜਿੱਦਾਂ ਕਿ ਪਤਾ ਹੀ ਹੈ ਬ- ਬੰਟੀ ਬਾਬਾ ਜੀ ਦਾ ਜਨਮ ਦਿਨ ਵੀ ਹੈਗਾ, ਤੇ ਇਸ ਮੌਕੇ ਤੇ ਕਰ ਰਹੇ ਹੋ, ਪ੍ਰੇਮ ਧਾਮ ਚ ਆ ਕੇ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਫਸਟ ਵਾਰ ਨਾਲ ਹੀ ਕਰ ਰਹੇ ਹਾਂ।
ਅੱਛਾ, ਫਸਟ ਵਾਰ ਕਰ ਰਹੇ ਹੋ।
ਹਾਂਜੀ।
ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਘਰ ਬੈਠੀ ਦੇਖ ਰਹੀ ਹੈ, ਤੇ ਉਹਨਾਂ ਨੂੰ ਵੀ ਕੀ ਇੰਸਪਾਇਰ ਕਰਨਾ ਚਾਹੋਗੇ ਤੁਸੀਂ?
ਕਿ ਹਰ ਕਿਸੇ ਕਿਸੇ ਨਾ ਕਿਸੇ ਕੰਮ ਆਉਣਾ ਚਾਹੀਦਾ, ਭਾਵੇਂ ਜਿੱਦਾਂ ਮਰਜ਼ੀ ਆ, ਭਾਵੇਂ ਇੱਥੇ ਲੱਗੇ, ਭਾਵੇਂ ਜਿੱਥੇ ਮਰਜ਼ੀ ਲੱਗੇ, ਹਰ ਕਿਸੇ ਨਾ ਕਿਸੇ ਜ਼ਰੂਰ ਬੰਦੇ ਕੰਮ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਆਪਣਾ ਕਿਸੇ ਅਸੀਂ ਸਿਹਤਮੰਦ ਅੱਛੇ ਲੋਕ ਆ ਤਾਂ ਹਰ ਕਿਸੇ ਨਾ ਕਿਸੇ ਕੰਮ ਜ਼ਰੂਰ ਆਉਣਾ ਚਾਹੀਦਾ। ਬਾਕੀ ਜਿੱਦਾਂ ਆਪਾਂ ਨੋਨ ਵੈਜ ਵਗੈਰਾ, ਫਾਸਟ ਫੂਡ ਵਗੈਰਾ ਖਾਂਦੇ, ਉਹਨੂੰ ਥੋੜ੍ਹਾ ਅਵੋਇਡ ਕਰਨਾ ਚਾਹੀਦਾ, ਜਿਹੜਾ ਆਪਾਂ ਕਿਸੇ ਦਾ ਆਪਣਾ ਬਲੱਡ ਸਾਫ਼ ਸੁਥਰਾ ਰਹੇ, ਕਿਸੇ ਦੇ ਕੰਮ ਵੀ ਆ ਸਕੇ ਕੱਲ੍ਹ ਨੂੰ।
ਸਾਰੇ ਦੇਖ ਕੇ ਡਰਦੇ ਆ ਵੀ ਖੂਨਦਾਨ ਕਰਾਂਗੇ ਤੇ ਸੂਈ ਲੱਗੇਗੀ, ਐਡੀ ਮੋਟੀ ਹੁੰਦੀ ਕਿ ਉਹ ਕਿੱਦਾਂ ਦਾ ਲੱਗਿਆ, ਡਰ ਲੱਗਿਆ ਦੇਖ ਕੇ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਦੇਖੋ, ਮੈਂ ਪੰਜ ਮਿੰਟ 'ਚ ਹੀ ਖਤਮ ਹੋ ਗਿਆ।
ਹੂੰ।
ਕੁਛ ਵੀ ਨਹੀਂ ਹੁੰਦਾ ਹੈਗਾ, ਨੋਰਮਲ ਜਿੱਦਾਂ ਆਪਾਂ ਇੰਜੈਕਸ਼ਨ ਲਗਾਉਂਦੇ, ਬਸ ਉਹੀ ਚੀਜ਼ ਆ, ਕੋਈ ਡਰ ਨਹੀਂ ਹੈਗਾ।